ਨਾ ਲੱਖਾ ਸਿੰਘ ਨਾਂ ਮੇਰਾ ਜੀ, ਤੇ ਨੁਕਸਾਨ ਬਹੁਤ ਜ਼ਿਆਦਾ ਇੱਥੇ ਹੋ ਗਿਆ ਜੀ। ਤਾਂ ਵੱਢਦੇ ਸੀਗੇ ਤੇ ਸਫੈਦਾ ਡਿੱਗ ਪਿਆ ਉੱਤੇ ਤੇ ਉਹ ਵੱਡੀ ਲਾਈਨ ਦੇ ਉੱਤੇ ਛਿਆਹਠ ਕੇਵੀ, ਛਿਆਹਠ ਕੇਵੀ ਨਾ, ਛਿਆਹਠ ਕੇਵੀ ਲਾਈਨ ਲੱਖਾਂ ਹਿਸਾਬ ਨਾਲ ਹੋ ਗਿਆ ਜੀ।
ਹਾਂ ਹਾਂ ਕਿੰਨੀ?
ਫਰਿੱਜਾਂ ਦਾ ਹੋ ਗਿਆ ਜੀ, ਟੀਵੀ ਦਾ ਹੋ ਗਿਆ ਜੀ, ਜੋ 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 ਵੀ ਮੀਟਰ ਉੱਡ ਗਏ ਲੋਕਾਂ ਦੇ ਜੀ ਨਾਲੋਂ
ਹਾਂ ਹਾਂ
ਮੀਟਰ ਸੜ ਗਏ ਆ।
ਛੱਡ ਗਏ ਮੀਟਰ, ਤਾਰਾਂ ਛੱਡ ਗਈਆਂ, ਵਾਇਰਾਂ ਛੱਡ ਗਈਆਂ ਸਾਰੀਆਂ।
ਹਾਂ ਤੇ
ਬਿਜਲੀ ਬੋਰਡ ਵਾਲੇ ਆਏ ਆ, ਦੇਖਣ ਡਏ ਹੁਣ ਉਹ। ਸਾਡਾ ਜਿਹੜਾ ਨੁਕਸਾਨ ਹੈ ਸਾਨੂੰ ਦੇ ਦੇਣ, ਜਿੰਨਾ ਜਿਹੜਾ ਜਿਹੜਾ ਕੀਤਾ ਵਾ।
ਹਾਂ
ਹਾਂਜੀ, ਜਿੱਦਾਂ ਦਾ ਪਲਾਟ ਆ।
ਜਿਹੜਾ ਪਲਾਟ ਆ, ਜਿਹੜਾ ਦਾ ਫਾਇਦਾ ਵਾ, ਉਹਨਾਂ ਦਾ ਉਹੀ
ਹਾਂ
ਹਾਂਜੀ।
ਕਰਨਗੇ। ਉਹਨੇ ਉੱਪਰ ਕਿ ਆਪਾਂ ਸਫੈਦਾ ਕੱਟਣ ਲੱਗੇ ਆ ਤੇ ਉੱਤੇ ਬਿਜਲੀ ਦੀਆਂ ਤਾਰਾਂ ਹੈਗੀਆਂ, ਤੇ ਜਾਂ ਉੱਪਰੋਂ ਕੱਟੀਏ ਥੋੜਾ ਜਿਹਾ ਜਾਂ ਥੱਲੋਂ ਕੱਟੀਏ, ਤੇ ਇਹਦਾ ਮਤਲਬ ਥੋੜਾ ਕਿ ਤੁਸੀਂ ਬਿਨਾਂ ਵੇਖੇ ਕੱਟਤਾ, ਤੇ ਉਹਦੇ ਕਾਰਨ ਫਿਰ ਨੁਕਸਾਨ ਸਾਡਾ ਕੌਣ ਭਰੇਗਾ?
ਹਾਂ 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 ਤੇ ਕ-
ਹੁਣ ਉਹੀ ਭਰੇਗਾ ਜਿਹੜਾ ਸਫੈਦਾ ਕੱਟੇ ਤੇ ਜਿਹੜਾ ਜਿਹੜਾ ਆਪਣੇ ਪਲਾਟ ਦੇ ਵਿੱਚ ਕਟਵਾਏ ਕਰਦਾ ਵਾ। ਬਿਜਲੀ ਦਾ ਇੰਨਾ ਕਿ ਜਿਹੜਾ ਜ਼ਬਰਦਸਤ ਪਟਾਕਾ ਪਿਆ ਵਾ ਨਾ ਕਿ ਸਗੋਂ ਲੋਕੀ ਡਰ ਗਏ ਆ, ਬਾਹਰ ਆ ਗਏ, ਕੀ ਹੋਇਆ ਕੀ ਹੈ, ਸਾਨੂੰ ਸਮਝ ਨਹੀਂ ਲੱਗੀ।
ਹਾਂ
ਧੂੰਆਂ ਹੀ ਧੂੰਆਂ ਇੰਨਾ ਹੀ ਹੋਇਆ ਕੋਈ ਲੋਕਾਂ ਦੇ ਘਰਾਂ ਵਿੱਚ ਧੂੰਆਂ, ਐਲਈਡੀਆਂ ਸੜ ਗਈਆਂ, ਬਲਬ ਸੜ ਗਏ, ਕਿਸੇ ਫਰਿੱਜ ਸੜ ਗਈ, ਕਿਸੇ ਦਾ ਓਵਨ ਸੜ ਗਿਆ ਵਾ।
ਕੋਈ ਜਾਣੀ
ਹੁਣ ਇਹ ਭਰਪਾਈ ਤਾਂ ਉਹੀ ਕਰੇਗਾ ਜਿਹੜਾ ਕਰਵਾਉਂਦਾ ਪਿਆ ਇਹ ਕੰਮ।
ਜਾਣੀ
ਬਹੁਤ ਵੱਡੀ ਘਟਨਾ ਵਾਪਰ ਸਕਦੀ ਸੀਗੀ।
ਹਾਂ
ਇਹ ਕੋਈ ਪਤਾ ਨਹੀਂ ਕਿਹੜੇ ਬੰਦੇ ਸੀਗੇ, ਉਹ ਸਫੈਦਾ ਵੱਢ ਰਹੇ ਸੀ ਅਣਗਹਿਲੀ ਨਾਲ, ਹਨਾ?
ਹਾਂ ਹਾਂ
ਤੇ ਉਹਨਾਂ ਨੇ ਇਹ ਨੀ ਦੇਖਿਆ ਵੀ ਉੱਤੇ ਤਾਰਾਂ ਵੀ ਉਹ ਲਾਗੇ ਪੈਂਦੀਆਂ, ਸਫੈਦਾ ਜਾਣਾ ਕਿਹੜੇ ਪਾਸੇ ਨੂੰ ਹੈਗਾ, ਹਨਾ?
ਹਾਂ
ਜਦੋਂ ਤਾਰਾਂ ਵੱਢੀਆਂ ਉਹਨਾਂ ਨੇ, ਜਦੋਂ ਸਫੈਦਾ ਵੱਢ ਰਹੇ ਸੀ ਤੇ ਸਫੈਦਾ ਨੂੰ ਕੋਈ ਕੰਟਰੋਲ ਨਹੀਂ ਹੋਇਆ ਤੇ ਸਫੈਦਾ ਟਾਈਮ ਦੇ ਉੱਪਰ ਪਿਆ, ਤੇ ਉਹਦੇ ਨਾਲ ਸਾਰੀ ਜਿਹੜੀ ਸਪਲਾਈ ਪ੍ਰਭਾਵਿਤ ਹੋਣੀ ਹੋਣੀ ਸੀ।
ਹਾਂ
ਉਹਦਾ ਹੋ ਕੀ ਆ ਵੀ ਜਿਹੜੀ ਆਪਣੀ ਹਾਈਵੇ ਸੀਗੀ, ਉਹਦਾ ਬਚਾਅ ਤਾਂ ਹੋਇਆ ਵੀ ਉਹਦੇ ਲੱਗੇ ਕੇਬਲ ਉੱਤੇ ਤਾਰ ਪੈ ਗਈ ਆ ਕੇ, ਤੇ ਜੇ ਉਹ ਕਿਤੇ ਤਾਰ ਕੇਬਲ ਤੇ ਨਾ ਪੈਂਦੀ ਤੇ ਸਾਰਾ ਹਾਈਵੇ ਜਾਮ ਹੋ ਜਾਣਾ ਸੀਗਾ।
ਉਹ ਸੜਕ ਤੇ ਜਾਂਦੀ। ਹਾਂ, ਨਹੀਂ ਜਾਮ ਜੇ ਕਿਤੇ ਉੱਪਰ ਪੈ ਜਾਂਦੀ ਤਾਂ ਵੱਡਾ ਹਾਦਸਾ ਹੁੰਦਾ।
ਇਹ ਨੁਕਸਾਨ ਤਾਂ ਹੋਣਾ ਹੋਣਾ ਸੀ, ਉਹ ਹੈ ਹੀ ਹੈ ਕਾਫੀ।
ਜਿਹੜੀ ਲੋਕਾਂ ਦੇ ਘਰ ਵੀ ਕਹਿੰਦੇ ਬੜਾ ਬੜਾ ਨੁਕਸਾਨ ਹੋਇਆ।
ਹਾਂ, ਘਰਾਂ ਦਾ ਨੁਕਸਾਨ ਕਾਫੀ ਹੋਇਆ, ਸੁਣਨ ਚ ਆਇਆ ਵੀ ਲੋਕਾਂ ਦਾ ਨੁਕਸਾਨ ਤੇ ਕਾਫੀ। ਬਾਕੀ ਹੁਣ ਜੋ ਸਪਲਾਈ ਚਾਲੂ ਹੋਏਗੀ ਫਿਰ ਲੱਗੇਗਾ ਪਤਾ ਨੁਕਸਾਨ ਕਿੰਨਾ ਹੋਇਆ।
ਬਿਜਲੀ ਬੋਰਡ ਦਾ ਕਿੰਨਾ ਕੁ ਨੁਕਸਾਨ ਹੋਇਆ? ਇਹ ਤਾਰਾਂ ਟੁੱਟੀਆਂ, ਉੱਧਰ ਵੀ ਟੁੱਟੀਆਂ, ਚਾਰੇ ਪਾਸੇ ਤਾਰਾਂ ਟੁੱਟੀਆਂ।
ਬੋਲੋ ਨੁਕਸਾਨ ਤੇ ਹੁਣ ਬਾਕੀ ਦੇਖਦੇ ਹਾਂ ਆਪਾਂ, ਹੁਣ ਕੰਮ ਕਰ ਰਹੇ ਹਾਂ, ਹੁਣ ਆਪਾਂ ਡਿਸਕਾ ਵਗੈਰਾ ਚੇਂਜ ਕਰਾਂਗੇ, ਜੋ ਵੀ ਫਾਲਟ ਹੈਗਾ ਠੀਕ ਕਰਕੇ ਚੱਲ ਦੇਖਾਂਗੇ ਕਿੰਨਾ ਖਰਚਾ।
ਨਹੀਂ, ਪਰ ਉਹਦੇ ਉੱਪਰ ਕਾਰਵਾਈ ਤੇ ਉਹਨਾਂ ਨੇ ਕੋਈ ਪਰਮਿਸ਼ਨ ਵੀ ਨਹੀਂ ਲਈ ਉਹਨਾਂ ਨੇ ਬਿਜਲੀ ਬੋਰਡ ਤੋਂ ਕੱਟਣ ਵੇਲੇ।
ਕਾਰਵਾਈ ਇਹ ਕਰਾਂਗੇ ਅਸੀਂ ਅਸੀਂ ਕਾਰਵਾਈ ਉਹਨਾਂ ਤੇ ਕਰਾਂਗੇ, ਜੋ ਵੀ ਲੀਗਲ ਐਕਸ਼ਨ ਬਣਦਾ ਲਵਾਂਗੇ ਉਹਨਾਂ ਤੇ, ਆਪਾਂ ਪੁਲਿਸ ਰਿਪੋਰਟ ਕਰਾਂਗੇ ਉਹਨਾਂ ਤੇ। ਉਹ ਤੇ ਹੋਣੀ ਹੋਣੀ, ਸਪਲਾਈ ਬਹਾਲ ਕਰ ਰਹੇ।